ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਰ ਬਾਬਾ ਬੰਦਾ ਸਿੰਘ ਬਹਾਦਰ ਜੀ। ਲੈ ਕੇ ਕਲਗੀਧਰ ਤੋਂ ਥਾਪੜਾ ਹੋ, ਕੁਝ ਦਿਨ ਖੇਡ ਲੈ ਹੋ, ਮੌਜਾਂ ਮਾਣ ਲੈ, ਤੈਂ ਭੱਜ ਜਾਵਣਾ ਕੰਗਣਾ ਕੱਚ ਦਿਆ। ਲੈ ਕੇ ਕਲਗੀਧਰ ਤੋਂ ਥਾਪੜਾ, ਦਿੱਤਾ ਚਰਨੀ ਸੀਸ ਨਿਭਾ। ਬੰਦਾ ਸਿੰਘ ਬਹਾਦਰ ਬਣ ਗਿਆ, ਲਿਆ ਮਾਧੋ ਨਾ ਬਦਲਾ। ਉਹਦੇ ਥਰ ਥਰ ਡੌਲੇ ਫਰਕਦੇ, ਹਾਂ ਫਰਕਦੇ, ਗਿਆ ਖੂਨ ਅੱਖਾਂ ਦੇ ਵਿੱਚ ਆ। ਸੱਜਾ ਹੱਥ ਗਿਆ ਤਲਵਾਰ ਤੇ, ਦਿੱਤਾ ਜਵਾਨ ਮਸ਼ਹਿਰੀ ਦਾ। ਬੰਦਾ ਤੁਰ ਪਿਆ ਵੱਲ ਸਰਹੰਦ ਦੇ, ਹੋ ਬਈ ਚੋਟ ਨਗਾਰੇ ਲਾ। ਸਾਹਿਬ ਸ਼੍ਰੀ ਖੰਡੇ ਚਮਕਦੇ, ਹਾਂ ਚਮਕਦੇ, ਜਾਵੇ ਕਰਦਾ ਸਭ ਫਨਾ।